ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ ਤੇ ਟਾਈਮ ਵੱਜ ਗਏ ਸੀ ਇੱਥੇ 5:15 ਦਾ। ਤੇ ਦੇਖੋ ਜੀ, ਸਵੇਰ ਸਵੇਰ ਹਨਾ ਕਿੰਨਾ ਬੱਦਲ ਆਇਆ ਹੋਇਆ ਸੀ, ਪੂਰਾ ਕਾਲਾ ਕਾਲਾ ਹੋ ਗਿਆ ਸੀ ਤੇ ਐਂ ਲੱਗਦਾ ਸੀ ਜਿਵੇਂ ਬਸ ਹੁਣੀ ਮੀਂਹ ਆਊਗਾ। ਤੇ ਅਸੀਂ ਉੱਠ ਚੁੱਕੇ ਸੀ, ਮੈਂ ਤੇ ਸੁਨੇਹਾ, ਰਿਸ਼ੂ ਨਹੀਂ ਉੱਠਿਆ ਸੀ। ਤੇ ਸੁਨੇਹਾ ਬਸ ਪਾਣੀ ਪੂਣੀ ਪੀ ਕੇ ਆਪਦਾ ਲੱਗ ਗਈ ਸੀ ਝਾੜੂ ਲਾਉਣ ਤੇ ਮੈਂ ਇੱਥੇ ਬਸ ਹਨਾ ਚਾਹ ਬਣਾ ਕੇ ਤੇ ਮੈਂ ਕਿਹਾ ਚੱਲ ਮੈਂ ਚਾਹ ਪੀ ਲੂੰਗੀ। ਤੇ ਪਹਿਲਾਂ ਇਹਨੇ ਕੂਲਰ ਦਾ ਪਾਣੀ ਕੱਢਿਆ, ਕੂਲਰ ਹਨਾ ਥੋੜ੍ਹਾ ਜਿਹਾ ਲੀਕ ਕਰਦਾ ਟੱਬ ਉਹਦਾ, ਪਾਣੀ ਨਿਕਲਣ ਲੱਗ ਜਾਂਦਾ, ਤਾਂ ਕਰਕੇ ਪਾਣੀ ਕੱਢਤਾ ਸੀ ਬੋਕਰ ਨਾਲ, ਉੱਤੋਂ ਦੀ ਪੋਚਾ ਲਾਤਾ ਸੀ ਵੀ ਚੱਲ ਝਾੜੂ ਲਾਉਣ 'ਚ ਆਸਾਨੀ ਹੋ ਜੂਗੀ। ਤੇ ਬੱਦਲ ਬਹੁਤ ਹੀ ਆਇਆ ਹੋਇਆ ਸੀ ਪੂਰਾ ਤੇ ਮੈਨੂੰ ਆਏ ਸੀ ਕਣੀਆਂ ਵੀ ਡਿੱਗਣ ਲੱਗ ਗਈਆਂ ਸੀ ਥੋੜ੍ਹੀਆਂ ਥੋੜ੍ਹੀਆਂ ਬਰੀਕ ਜਿਹੀਆਂ। ਤੇ ਮੈਂ ਬਾਹਰ ਮੰਜਾ ਡਾਹਿਆ ਸੀ, ਮੌਸਮ ਵਧੀਆ ਹੋਇਆ ਪਿਆ ਸੀ। ਤੇ ਬਸ ਫੇਰ ਅਸੀਂ ਕੰਮ ਕਾਰ ਕਰਕੇ ਚਾਹ ਪਾਣੀ ਪੀ ਕੇ ਮੰਦਰ ਜਾ ਆਏ ਸੀ ਨਹਾ ਕੇ। ਤੇ ਇੱਥੇ ਆ ਗਈ ਸੀ ਜਿੰਮੀ। ਤੇ ਜਿੰਮੀ ਇਹ ਬਹੁਤ ਖਰਾਬ ਹੈ, ਇਹ ਬਹੁਤ ਖੇਡਦੀ ਹੈ।
ਤੇ ਹੁਣ ਇਹ ਦੰਦੀਆਂ ਵੀ ਵੱਢਦੀ ਆ ਤੇ ਬਸ ਇਹਨੂੰ ਐਂ ਹੁੰਦਾ ਵੀ ਮੈਂ ਖੇਡਾਂ ਹੈ ਨਾ। ਤੇ ਜੇ ਅਸੀਂ ਨਹੀਂ ਬੁਲਾਉਂਦੇ ਫਿਰ ਐਂ ਬਸ ਹੈ ਨਾ ਉੱਪਰ ਚੜ੍ਹ ਜਾਂਦੀ ਹੈ, ਕਦੇ ਐਂ ਧੌਣ ਬੰਨੀ ਦੀ ਆ ਗਈ, ਕਦੇ ਪੈਰਾਂ ਦੇ ਵਿੱਚ ਉੱਤੇ ਐਂ ਹੈ ਨਾ ਚੜ੍ਹਦੀ ਹੈ ਤੇ ਵੀ ਮੇਰੇ ਨਾਲ ਖੇਡੋ। ਤੇ ਆਹ ਦੇਖੋ ਸੁਨੇਹਾ ਨਾਲ ਕਿਵੇਂ ਖੇਡੀ ਜਾਂਦੀ ਹੈ। ਤੇ ਇਹਨੂੰ ਕਿੰਨਾ ਮਰਜ਼ੀ ਭਜਾ ਲਓ, ਇਹ ਫਿਰ ਵੀ ਭੱਜਦੀ ਨਹੀਂ, ਜਾ ਕੇ ਫੇਰ ਆ ਜਾਂਦੀ ਹੈ। ਤੇ ਜਦੋਂ ਮੈਂ ਇਹਨੂੰ ਫੜਦੀ ਹਾਂ, ਮੇਰੇ ਕੋਲ ਨਹੀਂ ਆਉਂਦੀ, ਇਹਨਾਂ ਨਾਲ ਹੀ ਖੇਡਦੀ ਹੈ ਸੁਨੇਹਾ ਤੇ ਰਿਸ਼ੂ ਨਾਲ, ਤੇ ਮੈਥੋਂ ਡਰਦੀ ਹੈ। ਜੇ ਮੈਂ ਕਹਿ ਵੀ ਉਰੇ ਆ ਦੇ, ਮੈਂ ਆਵਾਜ਼ ਮਾਰੀ ਸੀ, ਮੈਂ ਕਿਹਾ ਉਰੇ ਆ, ਤੇ ਆ ਤਾਂ ਗਈ ਸੀ। ਤੇ ਮੇਰੇ ਕੋਲੇ ਉਹ ਪ੍ਰਸ਼ਾਦ ਮਿਲਿਆ ਸੀ ਮੰਦਰ 'ਚ, ਖਿੱਲਾਂ ਸੀ, ਤੇ ਉਹ ਖਾਣ ਨੂੰ ਆਉਂਦੀ ਸੀ ਵੀ ਮੈਨੂੰ ਦਿਓ। ਤੇ ਫਿਰ ਊਂ ਨਹੀਂ ਆਉਂਦੀ, ਊਂ ਮੈਂ ਜੇ ਫੜ ਲਾਂ ਫਿਰ ਮੈਥੋਂ ਡਰਦੀ, ਫਿਰ ਐਂ ਪੈ ਜਾਂਦੀ ਹੈ ਬਸ। ਤੇ ਆਹ ਦੇਖੋ ਹੈ ਨਾ, ਹੁਣ ਰਿਸ਼ੂ ਦੇ ਉੱਪਰ ਚੜ੍ਹ ਗਈ ਮੰਜੇ ਦੇ ਉੱਪਰ। ਤੇ ਐਂ ਭਾਂਡੇ ਭੁੰਡੇ 'ਚ ਨਹੀਂ ਇਹ ਮੂੰਹ ਪਾਉਂਦੀ ਹੈਗੀ, ਤੇ ਬਸ ਇਹਨੂੰ ਐਂ ਮੈਂ ਖੇਡਾਂ। ਤੇ ਆਹ ਦੇਖੋ ਜੀ, ਹੁਣ ਰਿਸ਼ੂ ਨਾਲ ਖੇਡੀ ਜਾਂਦੀ ਹੈ। ਤੇ ਸੁਨੇਹਾ ਕਹਿੰਦੀ ਵੀ ਮੇਰੇ ਨਾਲ ਖੇਡ ਲੈ, ਕਦੇ ਰਿਸ਼ੂ ਨਾਲ ਕਦੇ ਸੁਨੇਹਾ ਨਾਲ, ਬਸ ਐਂ ਹੀ ਪੰਗੇ ਕਰਦੀ ਰਹਿੰਦੀ ਹੈ ਸਾਰਾ ਦਿਨ। ਤੇ ਇਹ ਵੀ ਬਸ ਹੈ ਨਾ ਨਾਲ ਲੱਗੇ ਪਏ ਸੀ, ਮੈਂ ਕਹੀ ਮੈਂ ਕਿਹਾ ਰਹਿਣ ਦਿਓ ਤੁਸੀਂ, ਤੇ ਕਹਿੰਦਾ ਨਹੀਂ ਅਸੀਂ ਖੇਡਣਾ। ਤੇ ਮੰਜੇ 'ਤੇ ਚੜ੍ਹ ਗਈ, ਕਦੇ ਥੱਲੇ ਉਤਰ ਗਈ, ਬਸ ਇਹਦਾ ਇਹੀ ਕੰਮ ਹੈ। ਤੇ ਆਹ ਦੇਖੋ ਮੈਂ ਇਹਨੂੰ ਪ੍ਰਸ਼ਾਦ ਪਾਉਂਦੀ ਸੀ, ਐਂ ਦੇਖੋ ਜੀ ਜੰਪ ਕਰਦੀ ਹੈ ਤਾਂ ਨੂੰ। ਮੈਂ ਕਿਹਾ ਲੈ ਫੜ, ਤੇ ਜੰਪ ਕਰਕੇ ਫੜਦੀ ਸੀ ਉੱਪਰੋਂ ਹੱਥ 'ਚੋਂ ਵੀ ਮੈਨੂੰ ਪਾ ਦਿਓ। ਤੇ ਬਸ ਹੁਣ ਇੱਥੇ ਹੈ ਨਾ ਇਹ ਖੇਡੀ ਜਾਂਦੇ ਸੀ। ਫਿਰ ਰਿਸ਼ੂ ਨੂੰ ਮੈਂ ਕਿਹਾ ਤੂੰ ਹੱਥ ਹੁੱਥ ਧੋ ਲਾ ਆਪਦੇ ਤੇ ਨਹਾ ਨੂਹ ਲਾ। ਫਿਰ ਬਸ ਉਹਨੂੰ ਭਜਾ ਤਾ ਸੀ, ਫਿਰ ਭੱਜ ਗਈ ਸੀ। ਤੇ ਜਦੋਂ ਝਿੜਕਦੇ ਆ ਫਿਰ ਜਾਂਦੀ ਆ, ਊਂ ਨਹੀਂ ਜਾਂਦੀ ਉਹ। ਤੇ ਬਸ ਫਿਰ ਮੈਂ ਇੱਥੇ ਲੱਗ ਗਈ ਸੀ ਰੋਟੀ ਲਾਉਣ। ਪਹਿਲਾਂ ਮੈਂ ਆਲੂ ਕੱਦੂਕਸ ਕਰ ਲਏ ਸੀ, ਕੱਲ੍ਹ ਵਾਲੇ ਪਏ ਸੀ ਪੰਜ ਛੇ, ਮੈਂ ਕਿਹਾ ਚੱਲ ਵੀ ਰੋਟੀ ਬਣ ਜੂਗੀ। ਤੇ ਫਿਰ ਮੈਂ ਹੈ ਨਾ ਕੱਲ੍ਹ ਥੋੜ੍ਹੇ ਜਿਹੇ ਕੱਚੇ ਰਹਿ ਗਏ ਸੀ ਆਲੂ, ਤੇ ਸੁਨੇਹਾ ਨੇ ਦੇਖੇ ਨਹੀਂ, ਬਸ ਗੈਸ ਬੰਦ ਕਰਕੇ ਤੇ ਐਂ ਬਸ ਹੈ ਨਾ ਛਿੱਲ ਤੇ ਸੀ। ਤੇ ਉਹ ਕੁੰਡੇ 'ਚ ਤਾਂ ਕੁੱਟੇ ਨਹੀਂ ਗਏ ਸੀ ਚੰਗੀ ਤਰ੍ਹਾਂ, ਪੱਤ ਜੇ ਮਰੇ ਨਹੀਂ ਉਹਦੇ। ਫਿਰ ਮੈਂ ਅੱਜ ਕੱਦੂਕਸ ਕਰ ਲਏ ਸੀ, ਕੱਦੂਕਸ ਕਰਕੇ ਵਧੀਆ ਹੈ ਨਾ ਪਰੌਂਠੇ ਬਣ ਗਏ ਸੀ। ਤੇ ਫਿਰ ਮੈਂ ਵਿੱਚ ਪਿਆਜ਼ ਚੀਰ ਲਿਆ ਸੀ ਇੱਕ ਲੰਬੇ ਲੰਬਾ ਪਿਆਜ਼ ਚੀਰ ਕੇ, ਤੇ ਫਿਰ ਲੂਣ ਮਿਰਚ ਪਾ ਲਿਆ ਸੀ। ਮੈਂ ਹਰੀਆਂ ਮਿਰਚਾਂ ਨਹੀਂ ਪਾਈਆਂ ਅੱਜ, ਮੈਂ ਕਿਹਾ ਫਿਰ ਟਾਈਮ ਹੋਇਆ ਪਿਆ ਸੀ ਸੁਨੇਹਾ ਦਾ, ਮੈਂ ਕਿਹਾ ਕੁੱਟੂੰਗੀ ਉਹਨੂੰ ਕੁੰਡੇ ਦੇ ਵਿੱਚ ਟਾਈਮ ਲੱਗ ਜੂਗਾ। ਤੇ ਇੱਥੇ ਬਸ ਮੈਂ ਗੱਲਾਂ ਵੀ ਕਰੀ ਜਾਂਦੀ ਸੀ ਸੁਨੇਹਾ ਨਾਲ। ਸੁਨੇਹਾ ਕਹਿੰਦੀ ਮੈਨੂੰ ਰੋਟੀ ਪਾ ਦੇ, ਤੇ ਮੈਂ ਕਿਹਾ ਵੀ ਚਾਹ ਚੂਹ ਪਾ ਲਾ। ਰਾਤ ਮੈਂ ਦਹੀਂ ਵੀ ਜਮਾਉਣਾ ਭੁੱਲ ਗਈ ਸੀ। ਇਹ ਕਹਿੰਦੀ ਕਿ ਦਹੀਂ, ਮੈਂ ਕਿਹਾ ਦਹੀਂ ਤਾਂ ਮੈਂ ਜਮਾਇਆ ਨਹੀਂ, ਰਾਤ ਭੁੱਲ ਗਈ। ਤੇ ਫਿਰ ਕਹਿੰਦੀ ਮੈਂ ਹੁਣ ਚਾਹ ਨਾਲ ਰੋਟੀ ਖਾਊਂਗੀ ਆਲੂਆਂ ਵਾਲੀ। ਮੈਂ ਕਿਹਾ ਮਲਾਈ ਲੈ ਲੈ ਚੱਲ, ਥੋੜ੍ਹੀ ਜਿਹੀ ਮਲਾਈ ਲੈ ਕੇ ਤੇ ਉਹਦੀ ਚਾਹ ਨਾਲ ਖਾ ਲਾ। ਤੇ ਬਸ ਫਿਰ ਮੈਂ ਇਹਨੂੰ ਰੋਟੀ ਬਣਾ ਕੇ ਹੈ ਨਾ ਦੇਤੀ ਸੀ। ਇਹਨੇ ਚਾਹ ਪਾ ਲਈ ਸੀ, ਤਿਆਰ ਹੋ ਗਈ ਸੀ। ਰਿਸ਼ੂ ਗਿਆ ਹੋਇਆ ਸੀ ਮੰਦਰ, ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਮੰਦਰ ਜਾ ਆ, ਬਸ ਮੈਂ ਰੋਟੀ ਲਾ ਕੇ ਰੱਖ ਦੂੰਗੀ ਉਦੋਂ ਨੂੰ ਜਦੋਂ ਨੂੰ ਤੂੰ ਆਏਂਗਾ। ਤੇ ਬਸ ਫਿਰ ਮੈਂ ਰੋਟੀ ਰੈਡੀ ਕਰਕੇ ਇਹਨੂੰ ਦੇ ਦੂੰਗੀ ਸੁਨੇਹਾ ਨੂੰ, ਤੇ ਇਹ ਖਾ ਲੂਗੀ ਆਪਦੀ ਰੋਟੀ। ਤੇ 7:45 ਵਜੇ ਦਾ ਟਾਈਮ ਹੋ ਗਿਆ ਸੀ। ਤੇ ਬਸ ਸੁਬਾਹ ਸੁਬਾਹ ਤਾਂ ਹੈ ਨਾ ਜੀ ਕੰਮਾਂ ਕਾਰਾਂ ਦੀ ਕਾਹਲੀ ਹੁੰਦੀ ਹੈ, ਜਾਣ ਦੀ, ਬੱਚਿਆਂ ਨੂੰ ਤੋਰਨ ਦੀ, ਤੇ ਫਿਰ ਸਵੇਰੇ ਤਾਂ ਕੰਮ ਵੀ ਨਹੀਂ ਲੋਟ ਆਉਂਦਾ। ਤੇ ਕਰ ਲਓ ਜੀ ਤੁਸੀਂ ਵੀ ਨਾਸ਼ਤਾ। ਤੇ ਬਸ ਜੀ ਫੇਰ ਹੋ ਗਿਆ ਸੀ ਇੱਥੇ ਦੁਪਹਿਰ ਦਾ ਟਾਈਮ। ਸੁਨੇਹਾ ਆ ਗਈ ਸੀ, ਸੁਨੇਹਾ ਨੇ ਆ ਕੇ ਰੋਟੀ ਪਾਣੀ ਖਾ ਲਿਆ ਸੀ। ਫਿਰ ਇਹ ਲੱਗ ਗਈ ਸੀ ਪਾਠ ਕਰਨ, ਤੇ ਪਾਠ ਕਰਦੀ ਹੁੰਦੀ ਆ ਤੇ ਜਪਜੀ ਸਾਹਿਬ ਦਾ, ਕਿਤੇ ਸੁਖਮਨੀ ਸਾਹਿਬ ਦਾ। ਤੇ ਬਸ ਫਿਰ ਮੈਂ ਇੱਧਰ ਦਵਾਈ ਵਗੈਰਾ ਲਈ ਸੀ, ਉਵੇਂ ਪਏ ਸੀ ਭਾਂਡੇ ਵਗੈਰਾ, ਦਵਾਈ ਦਵੂਈ। ਤੇ ਇੱਧਰ ਮੌਸਮ ਦੇਖੋ ਜੀ, ਬਰੀਕ ਬਰੀਕ ਕਣੀਆਂ ਜਿਹੀਆਂ ਆਉਣ ਲੱਗ ਗਈਆਂ ਸੀ। ਕਦੇ ਤਾਂ ਪੂਰਾ ਬੱਦਲ ਹੈ ਨਾ ਕਾਲਾ ਹੋ ਜਾਂਦਾ, ਕਿਤੇ ਧੁੱਪ 'ਚ ਕੱਢ ਦਿੰਦਾ, ਕਿਤੇ ਹੈ ਨਾ ਬਸ ਕਣੀਆਂ ਜਿਹੀਆਂ ਸਿੱਟ ਦਿੰਦਾ ਦੋ ਕੁ, ਫਿਰ ਹਟ ਜਾਂਦਾ। ਤੇ ਇੱਧਰ ਰਸੋਈ ਦੇਖੋ ਜੀ, ਕੱਲ੍ਹ ਅਸੀਂ ਸਾਫ਼ ਕੀਤੀ ਸੀ ਸਾਰੀ, ਤੇ ਹੁਣ ਫਰਿੱਜ ਦਾ ਕਵਰ ਚੜ੍ਹਾਉਣ ਵਾਲਾ ਰਹਿ ਗਿਆ ਬਸ। ਤੇ ਬਾਕੀ ਮੈਂ ਸਾਰਾ ਕੁਛ ਕੱਲ੍ਹ ਸੈੱਟ ਕਰਤਾ ਸੀ। ਤੇ ਜਦੋਂ ਆਪਾਂ ਸਾਫ਼ ਸਫਾਈ ਕਰਦੇ ਹਾਂ ਤਾਂ ਹੈ ਨਾ ਮਨ ਨੂੰ ਤਸੱਲੀ ਬਹੁਤ ਮਿਲਦੀ ਆ, ਵੀ ਖੁਸ਼ੀ ਮਿਲਦੀ ਹੈ ਵੀ ਵਧੀਆ ਸਾਫ਼ ਸਫਾਈ ਹੋਈ ਆ। ਤੇ ਮੁੜ ਕੇ ਮੈਨੂੰ ਤਾਂ ਐਂ ਸੀ ਵੀ ਚੱਲ ਡੇਢ ਕੁ ਘੰਟੇ ਤੱਕ ਕਰ ਲੂੰਗੀ, ਤੇ 2-2:30 ਵੱਜ ਗਏ ਸੀ। ਇਸ ਕਰਕੇ ਚੱਲ ਵਧੀਆ ਹੋ ਗਿਆ, ਰਸੋਈ ਸਾਫ਼ ਹੋ ਗਈ। ਤੇ ਇੱਥੇ ਫਿਰ ਮੈਂ ਲੱਗ ਗਈ ਸੀ ਚਾਹ ਪਾਣੀ ਪੀ ਕੇ, ਪਹਿਲਾਂ ਮੈਂ ਸੌਂ ਗਈ ਸੀ ਤੇ ਫਿਰ ਮੈਂ ਉੱਠੀ। ਜਦੋਂ ਉੱਠ ਕੇ ਫਿਰ ਮੈਂ ਦੇਖਿਆ ਰਿਸ਼ੂ ਤਾਂ ਪੜ੍ਹੀ ਜਾਂਦਾ ਸੀ। ਫਿਰ ਮੈਂ ਚਾਹ ਚੂਹ ਬਣਾਈ ਤੇ ਇਹਨਾਂ ਨੂੰ ਸਕੈਸ਼ ਵਗੈਰਾ ਦਿੱਤੀ ਤੇ ਸੁਨੇਹਾ ਨੂੰ ਉਠਾਇਆ। ਫਿਰ ਮੈਂ ਲੱਗ ਗਈ ਸੀ ਇੱਥੇ ਕੱਪੜੇ ਤਹਿ ਲਾਉਣ, ਕਿਉਂਕਿ ਅੱਜ ਕੱਪੜੇ ਧੋਤੇ ਸੀ ਆਪਾਂ, ਉਹ ਵੀਡੀਓ ਸ਼ੂਟ ਨਹੀਂ ਕਰ ਸਕੇ। ਤੇ ਕਿਉਂਕਿ ਰਿਸ਼ੂ ਹੈ ਨਾ ਕੰਮ ਕਰੀ ਜਾਂਦਾ ਸੀ ਸਕੂਲ ਦਾ, ਤੇ ਛੁੱਟੀਆਂ ਦਾ ਉਹਦਾ ਰਹਿੰਦਾ ਸੀ, ਤਾਂ ਕਰਕੇ ਉਹ ਬਸ ਹੈ ਨਾ ਫਿਰ ਮੋਬਾਇਲ ਦਾ ਔਖਾ ਸੀ, ਕਿਉਂਕਿ ਇੱਕੋ ਹੀ ਮੋਬਾਇਲ ਆ ਸਾਡੇ ਕੋਲ, ਇੱਕ ਇਹਦੇ ਡੈਡੀ ਕੋਲ, ਉਹ ਤਾਂ ਨਾਲ ਲੈ ਗਏ। ਤੇ ਬਸ ਫਿਰ ਮੈਂ ਸੁਬਾਹ ਦੀ ਕਲਿੱਪ ਨਹੀਂ ਲਈ। ਤੇ ਬਸ ਫਿਰ ਮੈਂ ਕਿਹਾ ਚੱਲ ਸ਼ਾਮ ਨੂੰ ਫਿਰ ਮੈਂ ਕੱਪੜੇ ਤਹਿ ਲੱਗ ਗਈ ਸੀ ਕਰਨ, ਲਾਹ ਕੇ ਰੱਖਤੇ ਸੀ। ਉਦੋਂ ਜੋ ਸੁਨੇਹਾ ਆਈ, ਉਦੋਂ ਕਾਲਾ ਕਾਲਾ ਬੱਦਲ ਆ ਗਿਆ ਸੀ ਇੱਕੋ ਦਮ ਤੇ ਗੱਜਣ ਲੱਗ ਗਿਆ ਸੀ। ਮੈਂ ਸੁਨੇਹਾ ਨੂੰ ਕਿਹਾ ਕੱਪੜੇ ਲਾਹ ਲਿਆ, ਕਿਤੇ ਭਿੱਜ ਵੀ ਨਾ ਜਾਣ, ਇੱਕੋ ਦਮ ਹੀ ਆ ਜਾਂਦਾ, ਮੀਂਹ ਦਾ ਕਿਹੜਾ ਪਤਾ ਹੁੰਦਾ। ਤੇ ਬਸ ਫਿਰ ਇਹ ਸਾਰੇ ਕੱਪੜੇ ਲਾਹ ਕੇ ਰੱਖਤੇ ਸੀ ਇਹਨੇ। ਫਿਰ ਮੈਂ ਇੱਥੇ ਚਾਹ ਪਾਣੀ ਪੀ ਕੇ ਆਪਦੇ ਕੱਪੜੇ ਲਾਉਂਗੀ ਤਹਿ ਹੁਣ। ਤੇ ਸੁਨੇਹਾ ਹਜੇ ਉੱਠ ਤਾਂ ਗਈ ਸੀ ਤੇ ਪਾਣੀ ਪੂਣੀ ਪੀ ਜਾਂਦੀ ਸੀ ਆਪਦੀ ਸਕੈਸ਼ ਵਗੈਰਾ। ਤੇ ਮੈਂ ਕਿਹਾ ਚੱਲ ਤੂੰ ਸਕੈਸ਼ ਕੁਸ਼ ਪੀ ਲੈ, ਵੀ ਮੈਂ ਲਾ ਦਿੰਦੀ ਹਾਂ ਕੱਪੜੇ ਤਹਿ ਇੰਨੇ ਵੀ ਬੈਠੀ ਆ ਫਰੀ ਚੱਲ। ਤੇ ਮੈਂ ਕਿਹਾ ਤੂੰ ਭਾਂਡੇ ਵਗੈਰਾ ਮਾਂਜ ਲਈ, ਤੇ ਉਹ ਕਹਿੰਦੀ ਠੀਕ ਹੈ। ਤੇ ਇੱਥੇ ਮੈਨੂੰ ਹੈ ਨਾ ਫੋਨ ਆ ਗਿਆ ਸੀ ਕਿਸੇ ਦਾ, ਤੇ ਫਿਰ ਮੈਂ ਫੋਨ ਸੁਣਨ ਜਾ ਵੜੀ ਸੀ। ਤੇ ਫਿਰ ਬਸ ਫਿਰ ਮੈਂ ਲੱਗ ਗਈ ਸੀ ਕੱਪੜੇ ਦੁਬਾਰਾ ਤਹਿ ਲਾਉਣ। ਤੇ ਅੱਜ ਤਾਂ ਜੀ ਮੈਂ ਵਾਲ ਵੀ ਨਹੀਂ ਵਾਹੇ, ਬਸ ਕੰਮ ਕਾਰ 10, 10:30 ਨਿਬੜੇ ਤੇ ਬਸ ਫਿਰ ਮੇਰੀ ਢੂਹੀ ਦੁਖਣ ਲੱਗ ਗਈ, ਥਕਾਵਟ ਜਿਹੀ ਹੋ ਗਈ ਤੇ ਮੈਂ ਪੈ ਗਈ ਸੀ, ਨੀਂਦ ਤਾਂ ਆਈ ਨਹੀਂ ਬਸ ਹੈ ਨਾ। ਫਿਰ ਉੱਧਰੋਂ ਦੂਜੇ ਘਰ ਵਾਲੇ ਆ ਗਏ ਸੀ, ਇੱਥੇ ਗੱਲਾਂ ਬਾਤਾਂ ਕਰਨ ਹੈ ਨਾ ਲੱਗ ਗਏ ਸੀ, ਐਂ ਟਾਈਮ 12 ਵੱਜ ਗਏ ਸੀ। ਤੇ ਬਸ ਨਹਾ ਤਾਂ ਆਪਾਂ ਸੁਬਾਹ ਹੀ ਲੈਂਦੇ, ਤੁਹਾਨੂੰ ਪਤਾ ਹੀ ਹੈ, ਕਿਉਂਕਿ ਮੰਦਰ ਜਾਣਾ ਹੁੰਦਾ ਆਪਾਂ। ਤੇ ਫਿਰ ਮੈਂ ਵਾਲ ਵੂਲ ਨਹੀਂ ਵਾਹੇ ਸੀ, ਮੈਂ ਕਿਹਾ ਚੱਲ ਦੇ ਵੀ ਬਾਅਦ 'ਚ ਵਾਹ ਲੂੰਗੀ। ਤੇ ਜਦੋਂ ਸਰੀਰ ਠੀਕ ਨਾ ਹੋਵੇ ਫਿਰ ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਹਜੇ ਮੈਂ ਸੂਟ ਤੇ ਬਸ ਇੱਥੇ ਮੈਂ ਕੱਪੜੇ ਤੈਅ ਲਾ ਦੂੰਗੀ ਸਾਰੇ। ਤੇ ਮੈਂ ਸੁਨੇਹਾ ਨੂੰ ਕਿਹਾ ਵੀ ਸਾਰੇ ਕੱਪੜੇ ਲੈ ਜਾ ਤੇ ਅਲਮਾਰੀਆਂ ਦੇ ਵਿੱਚ ਸੈੱਟ ਕਰ ਦੇ। ਪਹਿਲਾਂ ਮੈਂ ਕੈਪਰੀ ਤੈਅ ਲਾਉਣ ਲੱਗੀ ਸੀ, ਫਿਰ ਮੈਂ ਕਿਹਾ ਤੇਰੀ ਇਸ਼ੂ ਰਾਤ ਨੂੰ ਪਾਉਂਦਾ ਹੁੰਦਾ, ਇੱਥੇ ਟੰਗ ਦੇ। ਤੇ ਬਸ ਫਿਰ ਮੈਂ ਸਾਰੇ ਕੱਪੜੇ ਤੈਅ ਲਾ ਦੂੰਗੀ, ਤੈਅ ਲਾ ਕੇ ਸੁਨੇਹਾ ਨੂੰ ਫੜਾ ਦੂੰਗੀ ਤੇ ਰੱਖ ਦੂਗੀ ਸਾਰੇ ਸੈੱਟ ਕਰਕੇ ਅਲਮਾਰੀ ਦੇ ਵਿੱਚ, ਤੇ ਆਪਦੇ ਰੱਖ ਲੂੰਗੀ ਕਾਊਂਟਰ ਦੇ ਵਿੱਚ, ਰਿਸ਼ੂ ਦੇ ਰੱਖ ਦੂਗੀ। ਤੇ ਬਸ ਇੱਥੇ ਮੈਂ ਕਰ ਲਏ ਸੀ ਕੱਪੜੇ ਤੈਅ। ਤੇ ਫਿਰ ਮੈਂ ਖੜ੍ਹੀ ਹੋ ਕੇ ਬਸ ਫਿਰ ਮੈਂ ਸੁਨੇਹਾ ਨੂੰ ਕਿਹਾ, ਮੈਂ ਕਿਹਾ ਲੈ ਮੈਂ ਫਰਿੱਜ ਦਾ ਕਵਰ ਚੜ੍ਹਾ ਦਾਂ, ਵੀ ਧੋਤਾ ਸੀ ਉੱਦਣ ਦਾ, ਮੈਂ ਕਿਹਾ ਉਵੇਂ ਪਿਆ, ਵੀ ਕੱਲ੍ਹ ਟਾਈਮ ਨਹੀਂ ਲੱਗਿਆ। ਸੁਨੇਹਾ ਕਹਿੰਦੀ ਚੜ੍ਹਾ ਦੇ। ਤੇ ਬਸ ਫਿਰ ਮੈਂ ਇੱਥੇ ਸਟੈਪਲਰ ਲਾਇਆ ਉੱਤੋਂ, ਉਹ ਤੋਂ ਫਰਿੱਜ ਦੇ ਉੱਪਰੋਂ ਪਲੱਗ ਵਗੈਰਾ ਕੱਢੇ ਤੇ ਉਹਨੂੰ ਮੈਂ ਸੈਲਫ 'ਤੇ ਰੱਖਿਆ ਲਾ ਕੇ। ਤੇ ਫਿਰ ਮੈਂ ਬਸ ਹੁਣ ਇੱਥੇ ਫਰਿੱਜ ਦਾ ਕਵਰ ਹੈ ਨਾ ਸੈੱਟ ਕਰਕੇ ਤੇ ਚੜ੍ਹਾ ਦੂੰਗੀ ਇਹਨੂੰ। ਤੇ ਬਹੁਤ ਪੁਰਾਣਾ ਕਵਰ ਹੈ ਜੀ, ਮੇਰੀ ਮੰਮੀ ਨੇ ਦਿੱਤਾ ਸੀ ਬਣਵਾ ਕੇ ਉੱਥੋਂ, ਮੇਰੇ ਪੇਕਿਓਂ ਡੱਬ ਵਾਲਿਓਂ, ਤੇ ਮੈਨੂੰ ਤੇ ਮੇਰੀ ਸਿਸਟਰ ਨੂੰ ਦੋਨਾਂ ਨੂੰ ਦਿੱਤਾ ਸੀ। ਤੇ ਉਦੋਂ ਦਾ ਹੀ ਹੈ ਬਸ ਚੱਲੀ ਜਾਂਦਾ ਹੈ ਨਾ ਵਧੀਆ, ਜਾਣੀ ਕਿ ਕੱਪੜਾ ਵੀ ਵਧੀਆ ਸੀ ਤੇ ਸਿਉਂਤਾ ਵੀ ਵਧੀਆ ਸੀ। ਤੇ ਬਸ ਫਿਰ ਮੈਂ, ਕਿਉਂਕਿ ਰੈਡੀਮੇਡ ਵੀ ਹੁੰਦੇ ਆ, ਪਰ ਇਹ ਸਟਿਚ ਕਰਾ ਕੇ ਦਿੱਤਾ ਸੀ ਕੱਪੜਾ ਲਿਆ ਕੇ। ਤੇ ਬਸ ਫਿਰ ਮੈਂ ਉਹਨੂੰ ਹੈ ਨਾ, ਸੁਨੇਹਾ ਆ ਗਈ ਸੀ, ਸੁਨੇਹਾ ਕਹਿੰਦੀ ਮੈਨੂੰ ਦੁੱਧ ਪਾ ਦੇ ਵੀ ਮੈਂ ਸਕੈਸ਼ ਪੀਣੀ ਹੈ। ਤੇ ਬਸ ਦੁੱਧ ਦੇ ਵਿੱਚ ਹੀ ਸਕੈਸ਼ ਪਾ ਕੇ ਪੀ ਲੈਂਦੇ ਆ ਇਹ, ਪਾਣੀ ਪੂਣੀ ਨਹੀਂ ਪੀਂਦੇ। ਤੇ ਬਸ ਫਿਰ ਮੈਂ ਇਹਨੂੰ ਦੁੱਧ ਪਾਤਾ ਸੀ, ਸਕੈਸ਼ ਦੀ ਬੋਤਲ ਦੇਤੀ ਸੀ, ਮੈਂ ਕਿਹਾ ਪਾ ਲਾ ਆਪਦੀ, ਪਾ ਕੇ ਤੇ ਉਹਦਾ ਮਿਕਸ ਕਰ ਲੈ ਚਮਚੇ ਨਾਲ ਤੇ ਪੀ ਲੈ। ਤੇ ਬਸ ਫਿਰ ਮੈਂ ਇੱਥੇ ਲੱਗ ਗਈ ਸੀ ਕਵਰ ਚੜਾਉਣ। ਉੱਪਰੋਂ ਪਹਿਲਾਂ ਮੈਂ ਸੈੱਟ ਕੀਤਾ ਚੰਗੀ ਤਰ੍ਹਾਂ ਤੇ ਇੱਕੋ ਜਿਹਾ ਕਰਕੇ, ਤੇ ਫਿਰ ਮੈਂ ਪਰਲੀ ਸਾਈਡ ਕੀਤਾ ਕੰਧ ਬੰਨੀ ਖਿੱਚ ਕੇ ਕਰਕੇ। ਤੇ ਫਿਰ ਬਸ ਮੈਂ ਇਹਨਾਂ ਨੂੰ ਹੈ ਨਾ ਜਿਹੜੀਆਂ ਤਣੀਆਂ ਇਹਨਾਂ ਦੀਆਂ ਤੇ ਕਵਰ ਦੀਆਂ, ਇਹ ਮੈਂ ਬੰਨ੍ਹ ਦੂੰਗੀ ਸਾਰੀਆਂ ਸੈੱਟ ਕਰਕੇ, ਤੇ ਸੈੱਟ ਕਰਕੇ ਬੰਨ੍ਹਿਆ ਜਾਊਗਾ। ਤੇ ਬਸ ਇੱਥੋਂ ਮੈਂ ਸਿਲੰਡਰ ਪਰਾਂ ਕਰਤਾ ਸੀ, ਕਿਉਂਕਿ ਵਿੱਚ ਅੜਦਾ ਸੀ, ਫਿਰ ਬੈਠ ਕੇ ਹੈ ਨਾ ਉਹ ਤਣੀਆਂ ਵਗੈਰਾ ਬੰਨ੍ਹਣੀਆਂ ਸੀ, ਤਾਂ ਕਰਕੇ ਬੰਨੀ ਨਹੀਂ ਜਾਣੀ ਸੀ ਤਣੀ। ਤੇ ਫਿਰ ਮੈਂ ਕਿਹਾ ਚੱਲ ਮੈਂ ਸਿਲੰਡਰ ਨੂੰ ਪਰਾਂ ਕਰਕੇ ਬੰਨ੍ਹਦੀ ਹਾਂ ਇਹਨੂੰ। ਤੇ ਬਸ ਫਿਰ ਮੈਂ ਇੱਥੇ ਬੰਨ੍ਹਣ ਲੱਗ ਗਈ ਸੀ ਤਣੀਆਂ ਇਹਦੀਆਂ ਫਰਿੱਜ ਦੇ ਕਵਰ ਦੀਆਂ। ਤੇ ਸਿਲੰਡਰ ਵੀ ਸਾਡਾ ਇਹ ਮੁੱਕਿਆ ਪਿਆ, ਦੋ ਸਿਲੰਡਰ, ਇੱਕ ਲਾ ਲੈਂਦੇ, ਇੱਕ ਭਰਾ ਕੇ ਰੱਖ ਲੈਂਦੇ, ਤੇ ਭਰਾਉਣ ਵਾਲਾ ਸਾਡਾ, ਤੇ ਭਰਾ ਕੇ ਰੱਖੂੰਗੀ ਕਿਸੇ ਦਿਨ। ਤੇ ਕਿਉਂਕਿ ਇਹਦਾ ਕੋਈ ਪਤਾ ਨਹੀਂ ਹੁੰਦਾ ਰਾਤ ਬਰਾਤੇ ਕਦੋਂ ਇਹ ਮੁੱਕ ਜੇ, ਜਵਾਬ ਦੇ ਦੇ। ਤੇ ਹੁਣ ਚੁੱਲ੍ਹੇ 'ਤੇ ਵੀ ਕੰਮ ਘੱਟ ਕਰੀਦਾ, ਕਿਉਂਕਿ ਅਸੀਂ ਤਿੰਨ ਤਾਂ ਜਣੇ ਹੁੰਦੇ ਹਾਂ ਤੇ 8-9 ਰੋਟੀ ਹੁੰਦੀ ਆ ਬਸ, ਫਿਰ ਐਂ ਹੋ ਜਾਂਦਾ ਕਿੱਥੇ ਅੱਗ ਮਚਾਵਾਂਗੇ ਹੈ ਨਾ, ਅਤੇ ਵੀ ਛੱਡ ਪਰਾਂ ਵੀ ਸਿਆਲਾਂ 'ਚ ਬਾਲ ਲਿਆ ਕਰਾਂਗੇ ਚੁੱਲ੍ਹਾ ਚੱਲ। ਅਤੇ ਬਸ ਫਿਰ ਮੈਂ ਤਾਂ ਹੀ ਨਹੀਂ ਬਾਲਦੀ, ਫਿਰ ਗੈਸ 'ਤੇ ਮੈਂ ਰੋਟੀ ਪਾਣੀ ਆਪਦਾ ਕਰ ਲੈਂਦੀ ਹਾਂ, ਕਿਉਂਕਿ ਜ਼ਿਆਦਾ ਹੁੰਦਾ ਹੈ ਨਾ ਜੇ ਆਪਾਂ ਨੂੰ ਕਸ ਹੁੰਦਾ ਹੈ ਨਾ ਰੋਟੀ ਦਾ ਵੀ ਜ਼ਿਆਦਾ ਰੋਟੀ ਬਣਾਉਣੀ ਹੈ 15-16, ਫੇਰ ਹੁੰਦਾ ਵੀ ਚੱਲ ਆਪਾਂ ਚੁੱਲ੍ਹਾ ਬਾਲ ਲਈਏ। ਅੱਗੇ ਤਾਂ ਅਸੀਂ ਬਾਲ ਲੈਂਦੇ ਸੀ, ਡੈਡੀ ਇੱਥੇ ਹੁੰਦੇ ਸੀ, ਅਤੇ ਹੁਣ ਸਾਡਾ ਰੋਟੀ ਬਣਾ ਤਾਂ ਲੈਂਦੇ ਹਾਂ, ਜੀਅ ਤਾਂ ਕਰਦਾ ਨਹੀਂ ਖਾਣ ਨੂੰ, ਬਸ ਹੈ ਨਾ ਧੱਕੇ ਜਿਹੇ ਨਾਲ ਖਾ ਲੈਂਦੇ ਹਾਂ। ਅਤੇ ਤਾਂ ਕਰਕੇ ਬਸ ਫਿਰ ਅਸੀਂ ਗੈਸ 'ਤੇ ਸਾਰਾ ਕੰਮ ਕਾਰ ਕਰਦੇ ਹਾਂ। ਅਤੇ ਬਸ ਹੁਣ ਮੇਰਾ ਕਵਰ ਹੋ ਗਿਆ ਸੈੱਟ ਅਤੇ ਚੜ੍ਹਾ ਤਾ ਮੈਂ ਇਹਨੂੰ। ਲੱਗ ਗਈ ਸੀ ਮੈਂ ਭਾਂਡੇ ਧੋਣ, ਤੇ ਮੈਂ ਇਹਨੂੰ ਕਿਹਾ ਸੀ ਭਾਂਡੇ ਧੋ ਲਾ, ਕਹਿੰਦੀ ਠੀਕ ਹੈ ਮੈਂ ਧੋ ਲੈਂਦੀ ਹਾਂ। ਅਤੇ ਭਾਂਡੇ ਧੋ ਦੂਗੀ ਇਹ ਸਾਰੇ ਹੁਣ, ਅਤੇ ਭਾਂਡੇ ਧੋ ਕੇ ਫਿਰ ਇਹ ਕਰ ਦੂਗੀ ਸੈੱਟ ਸਾਰੇ। ਧੋ ਧੋ ਕੇ ਪਹਿਲਾਂ ਇਹਨੇ ਰੱਖ ਲਏ ਸੀ ਚੰਗੀ ਤਰ੍ਹਾਂ, ਫਿਰ ਇਹ ਸਾਬਣ ਲਾ ਕੇ ਮਾਂਜਣ ਲੱਗ ਗਈ ਸੀ। ਅਤੇ ਬਸ ਫਿਰ ਇਹ ਆਪਦਾ ਹੈ ਨਾ ਕੰਮ ਕਾਰ ਕਰ ਲੂਗੀ ਆਪਦਾ ਸਕੂਲ ਜਿਹੜਾ ਮਿਲਦਾ ਇਹਨੂੰ ਉਹਦੇ ਵਿੱਚ ਜਿੱਥੇ ਜਾਂਦੀ ਆ। ਅਤੇ ਬਸ ਫਿਰ ਉਹ ਆਪਦਾ ਕੰਮ ਕਾਰ ਕਰਕੇ ਆਪਦਾ ਹੈ ਨਾ ਫਿਰ ਪਾਠ ਪੂਜਾ ਕਰਨ ਲੱਗ ਜਾਂਦੀ ਸ਼ਾਮ ਨੂੰ। ਅਤੇ ਬਸ ਇਹ ਫਿਰ ਹੁਣ ਹੈ ਨਾ ਇਹ ਮੇਰੇ ਨਾਲ ਗੱਲਾਂ ਬਾਤਾਂ ਵੀ ਕਰੀ ਜਾਂਦੀ ਸੀ, ਨਾਲ ਨਾਲ ਬੋਲੀ ਜਾਂਦੀ ਸੀ, ਅਤੇ ਮੈਂ ਖੜ੍ਹੀ ਸੀ ਕੋਲ ਹੀ ਇਹਦੇ। ਅਤੇ ਪੱਖਾ ਸਾਡਾ ਛੱਡਿਆ ਹੋਇਆ ਸੀ ਰਸੋਈ ਦੇ ਵਿੱਚ, ਅਤੇ ਕਿਉਂਕਿ ਅਸੀਂ ਛੱਡ ਲੈਂਦੇ ਹੁੰਦੇ ਹਾਂ ਪੱਖਾ ਕਿਉਂਕਿ ਗਰਮੀ ਹੈਗੀ ਬਹੁਤ ਜ਼ਿਆਦਾ। ਅਤੇ ਬਸ ਫਿਰ ਇਹਨੇ ਧੋ ਕੇ ਭਾਂਡੇ ਸਾਰੇ ਰੱਖ ਦੂਗੀ ਇਹ ਸੈੱਟ ਕਰਕੇ। ਅਤੇ ਨਾਲ ਨਾਲ ਇਹ ਕਹੀ ਜਾਂਦੀ ਸੀ ਵੀ ਗਰਮੀ ਬਾਹਲੀ ਆ ਹੈ ਨਾ, ਅਤੇ ਵੀ ਨਹਾ ਕੇ ਮੈਂ ਕੀ ਕਰਾਂ। ਮੈਂ ਕਿਹਾ ਨਹਾ ਲਾ, ਕਹਿੰਦੀ ਨਹਾ ਕੇ ਕੀ ਕਰੂੰਗੀ, ਫਿਰ ਗਰਮੀ ਹੋਣ ਲੱਗ ਜਾਂਦੀ। ਅਤੇ ਕਿਉਂਕਿ ਬੱਦਲ ਤਾਂ ਹੈਗੇ ਆ, ਹਵਾ ਵੀ ਚੱਲਦੀ ਪਰ ਲੱਗਦੀ ਨਹੀਂ ਸਰੀਰ ਨੂੰ। ਅਤੇ ਫਿਰ ਇਹ ਬਸ ਭਾਂਡੇ ਭੁੰਡੇ ਧੋ ਕੇ ਆਪਦੇ ਸੈੱਟ ਕਰਕੇ ਉੱਧਰੋਂ ਰਸੋਈ ਸਾਫ਼, ਅਤੇ ਇੱਥੇ ਆ ਗਈ ਸੀ ਕਮਰੇ ਦੇ ਵਿੱਚ, ਅਤੇ ਲੱਗ ਗਈ ਸੀ ਬੈੱਡ ਦੀ ਚਾਦਰ ਵਗੈਰਾ ਸੈੱਟ ਕਰਨ। ਅਤੇ ਪਹਿਲਾਂ ਕੀੜੀਆਂ ਚੜ੍ਹੀਆਂ ਫਿਰਦੀਆਂ ਸੀ ਬੈੱਡ 'ਤੇ, ਜਿੱਥੇ ਸਿਰਹਾਣਾ ਪਿਆ ਉੱਧਰਲੀ ਸਾਈਡ, ਅਤੇ ਫਿਰ ਇਹ ਧੁੱਪੇ ਪਾ ਕੇ ਆਈ ਚਾਦਰ ਝਾੜ ਕੇ। ਕੀੜੀਆਂ ਪਤਾ ਨਹੀਂ ਕਿੱਥੋਂ ਆ ਜਾਂਦੀਆਂ, ਮੈਂ ਕਿਹਾ ਸੀ ਲਛਮਣ ਰੇਖਾ ਖਿੱਚ ਦੇ। ਅਤੇ ਬਸ ਫਿਰ ਇਹ ਸੈੱਟ ਕਰ ਦੂਗੀ ਇਹ ਕਮਰਾ, ਚਾਦਰ ਵਗੈਰਾ। ਅਤੇ ਇੱਥੇ ਹੀ ਕਰਾਂਗੇ ਵੀਡੀਓ the and. ਅਤੇ ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਅਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰਿਓ। ਅਤੇ ਜਿਹੜੇ ਸਾਡੇ ਚੈਨਲ ਦੇ ਉੱਪਰ ਨਵੇਂ ਆਏ ਵੀਰ ਭੈਣ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਅਤੇ ਸੋਹਣੇ ਸੋਹਣੇ ਕਰਿਓ ਕਮੈਂਟ। ਮਿਲਾਂਗੇ ਕੱਲ੍ਹ ਵਾਲੇ ਨਵੇਂ ਵਲੋਗ ਦੇ ਵਿੱਚ। ਅਤੇ ਠੀਕ ਆ ਜੀ, ਧੰਨਵਾਦ ਜੀ।